ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਤੀਰਥ ਬਰਤ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤਿਹ ਜਿਉ ਕੁੰਚਰ ਇਸ਼ਨਾਨ। ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤਿਹ ਜਿਉ ਕੁੰਚਰ ਇਸ਼ਨਾਨ। ਪਰਮ ਅਤੀ ਸਤਿਕਾਰਯੋਗ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਸੁਭਾਇਮਾਨ ਹਾਜ਼ਰੀ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ, ਬਹੁਤ ਹੀ ਵਡਭਾਗੀ ਹਾਂ ਜੋ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਜੁੜ ਮਿਲ ਬੈਠੇ ਹਾਂ। ਫਤਿਹ ਨਾਲ ਸਾਂਝ ਪਾਈਏ ਤਾਂ ਕਿ ਚੱਲ ਰਹੀ ਲੜੀਵਾਰ ਕਥਾ ਨੂੰ ਪ੍ਰਾਰੰਭ ਕਰ ਸਕੀਏ। ਦੋਨੇ ਹੱਥ ਜੋੜ ਕਰ ਲਵਾਓ ਹਾਜ਼ਰੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਿੱਤਰ ਸ਼ਲੋਕ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ, ਉਹਨਾਂ ਸ਼ਲੋਕਾਂ ਚੋਂ ਅੱਜ ਆਪਾਂ ਛਿਆਲੀ ਨੰਬਰ ਸ਼ਲੋਕ ਜਿਹੜਾ ਹੈ ਉਹ ਵਿਚਾਰਨਾ ਹੈ। ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ।
ਸਾਹਿਬ ਜੀ ਕਹਿੰਦੇ ਜੇ ਮਨੁੱਖ ਤੀਰਥ ਇਸ਼ਨਾਨ ਕਰਕੇ, ਵਰਤ ਰੱਖ ਕੇ, ਦਾਨ ਪੁੰਨ ਕਰਕੇ ਮਨ ਵਿੱਚ ਹੰਕਾਰ ਕਰਦਾ ਹੈ ਕਿ ਮੈਂ ਧਰਮੀ ਹਾਂ, ਮੈਂ ਤੀਰਥਾਂ ਤੇ ਗਿਆ ਹਾਂ, ਮੈਂ ਵਰਤ ਰੱਖੇ ਨੇ, ਮੈਂ ਬੜੇ ਪੁੰਨ ਦਾਨ ਕੀਤੇ ਨੇ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਜੇ ਇਸ ਗੱਲ ਦਾ ਹੰਕਾਰ ਕਰਦਾ ਹੈ, ਫਿਰ ਉਹਦੇ ਸਾਰੇ ਕੀਤੇ ਹੋਏ ਕਰਮ ਇਸ ਤਰ੍ਹਾਂ ਹੈ, ਨਾਨਕ ਨਿਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਕੁੰਚਰ ਦਾ ਭਾਵ ਹੈ ਹਾਥੀ। ਜਿਵੇਂ ਹਾਥੀ ਇਸ਼ਨਾਨ ਕਰਦਾ, ਇਸ਼ਨਾਨ ਕਰਨ ਤੋਂ ਬਾਅਦ ਨਾਲ ਦੀ ਨਾਲ ਫਿਰ ਮਿੱਟੀ 'ਚ ਮਿਲ ਜਾਂਦਾ ਹੈ, ਉਹ ਮਿੱਟੀ 'ਚ ਆ ਕੇ ਡਿੱਗ ਜਾਂਦਾ ਹੈ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਉਸ ਮਨੁੱਖ ਦੇ ਧਾਰਮਿਕ ਕਰਮ ਕੀਤੇ ਹੋਏ ਵੀ ਇਸੇ ਤਰ੍ਹਾਂ ਨੇ ਜਿਹੜੇ ਕਰਮ ਕਰਕੇ ਧਾਰਮਿਕ ਹੰਕਾਰ ਕਰਦਾ ਹੈ। ਵੀ ਧਾਰਮਿਕ ਕਰਮ ਕਰਨ ਤੋਂ ਬਾਅਦ ਹੰਕਾਰ ਦੀ ਮਿੱਟੀ 'ਚ ਫਿਰ ਡਿੱਗ ਜਾਂਦਾ ਹੈ, ਮੈਲਾ ਤੇ ਮੈਲਾ ਫਿਰ ਰਹਿ ਗਿਆ। ਜੇ ਹਾਥੀ ਇਸ਼ਨਾਨ ਕਰਨ ਤੋਂ ਬਾਅਦ ਫਿਰ ਮਿੱਟੀ 'ਚ ਡਿੱਗਦਾ ਹੈ ਤਾਂ ਫਿਰ ਉਹਦੇ ਇਸ਼ਨਾਨ ਕੀਤੇ ਦਾ ਕੋਈ ਫਾਇਦਾ ਨਹੀਂ ਹੋਇਆ, ਕੋਈ ਲਾਹਾ ਨਹੀਂ ਹੋਇਆ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਜੇ ਮਨੁੱਖ ਧਾਰਮਿਕ ਕਰਮ ਕਰਨ ਤੋਂ ਬਾਅਦ ਜੇ ਹੰਕਾਰ ਕਰਦਾ ਹੈ ਤੇ ਫਿਰ ਉਹਦਾ ਵੀ ਧਾਰਮਿਕ ਕਰਮ ਕਰਨ ਦਾ ਕੋਈ ਫਾਇਦਾ ਨਹੀਂ ਹੋਇਆ, ਕੋਈ ਲਾਹਾ ਨਹੀਂ ਹੋਇਆ। ਨਾਨਕ ਨਿਫਲ ਜਾਤ ਤੇ, ਸਭ ਨਿਫਲ ਹੈ, ਵਿਅਰਥ ਹੋ ਗਿਆ ਸਭ। ਉਦਾਹਰਨ ਦਿੱਤੀ ਜਿਉ ਕੁੰਚਰ ਇਸ਼ਨਾਨ। ਸਮਝਿਓ, ਜੇ ਕੋਈ ਮਨੁੱਖ ਉਦਮ ਕਰਕੇ, ਮੁਸ਼ੱਕਤ ਘਾਲ ਕਰਕੇ ਧਾਰਾਂ ਚੋਵੇ, ਦੁੱਧ ਇਕੱਠਾ ਕਰੇ ਬਹੁਤ ਸਾਰਾ, ਚੌਵੀ, ਪੱਚੀ, ਛੱਬੀ ਕਿਲੋ ਦੁੱਧ ਇਕੱਠਾ ਕਰ ਲਵੇ ਤੇ ਉਸ ਦੁੱਧ ਦੇ ਵਿੱਚ ਕਿਣਕਾ ਮਾਤਰ ਜੇ ਖਟਾਸ ਪੈ ਜਾਵੇ ਜਾਂ ਕੋਈ ਖੱਟੀ ਚੀਜ਼ ਪੈ ਜਾਵੇ ਤੇ ਸਾਰਾ ਦੁੱਧ ਖਰਾਬ ਹੈ। ਹੁਣ ਉਸ ਮਨੁੱਖ ਦੇ ਦੁੱਧ ਵੀ ਖਰਾਬ ਹੋ ਗਿਆ, ਉਸ ਮਨੁੱਖ ਦੀ ਮਿਹਨਤ ਵੀ ਬੇਕਾਰ ਗਈ, ਉਸ ਮਨੁੱਖ ਦਾ ਸਮਾਂ ਵੀ ਬੇਕਾਰ ਗਿਆ। ਥੋੜੀ ਜਿਹੀ ਖਟਾਸ ਪੈ ਜੇ, ਜਿੰਨਾ ਮਰਜ਼ੀ ਦੁੱਧ ਹੋਵੇ, ਵੱਡਾ ਕੜਾਇਆ ਕਿਉਂ ਨਾ ਭਰਿਆ ਹੋਵੇ, ਉਸ ਦੁੱਧ ਦੇ ਵਿੱਚ ਛੋਟੀ ਜਿਹੀ ਖਟਾਸ ਪੈ ਜਾਵੇ ਨਾ ਤੇ ਸਾਰਾ ਦੁੱਧ ਬੇਕਾਰ। ਹੁਣ ਇੱਕ ਦੁੱਧ ਵੀ ਬੇਕਾਰ ਹੋ ਗਿਆ, ਉਸ ਮਨੁੱਖ ਦਾ ਉਦਮ ਕੀਤਾ ਵੀ ਬੇਕਾਰ, ਮੁਸ਼ੱਕਤ ਘਾਲ ਕੀਤੀ ਵੀ ਬੇਕਾਰ, ਤੇ ਉਸ ਮੁਸ਼ੱਕਤ ਘਾਲ 'ਚ ਜਿਹੜਾ ਸਮਾਂ ਲਾਇਆ ਸੀ ਉਹ ਸਮਾਂ ਵੀ ਬੇਕਾਰ ਗਿਆ।
ਗੁਰੂ ਸਾਹਿਬ ਜੀ ਕਹਿੰਦੇ ਧਰਮ ਦੀ ਦੁਨੀਆ ਦੇ ਵਿੱਚ ਜੇ ਮਨੁੱਖ ਬਹੁਤ ਭਗਤੀ ਕਰਦਾ ਹੈ, ਨਾਮ ਜਪਦਾ ਹੈ, ਬਹੁਤ ਬਾਣੀ ਪੜ੍ਹਦਾ ਹੈ, ਪੁੰਨ ਦਾਨ ਵੀ ਬਹੁਤ ਕਰਦਾ ਹੈ, ਇਸ ਕਰਮਾਂ ਦੇ ਵਿੱਚ ਜੇ ਕਿਨਕਾ ਮਾਤਰ ਵੀ ਹੰਕਾਰ ਆ ਗਿਆ ਤਾਂ ਸਭ ਬੇਕਾਰ ਹੈ। ਸਾਹਿਬ ਜੀ ਕਹਿੰਦੇ ਸਭ ਵਿਅਰਥ ਹੈ। ਫਿਰ ਉਹਦਾ ਸਮਾਂ ਵੀ ਕੀਤਾ ਹੋਇਆ ਬੇਕਾਰ ਗਿਆ, ਉਹਦੀ ਕੀਤੀ ਹੋਈ ਮੁਸ਼ੱਕਤ ਘਾਲ ਵੀ ਬੇਕਾਰ ਗਈ। ਉਹ ਜਿੰਨੀ ਮਰਜ਼ੀ ਉਹਨੇ ਭਗਤੀ ਕੀਤੀ ਹੋਵੇ, ਨਾਮ ਜਪਿਆ ਹੋਵੇ, ਪੁੰਨ ਦਾਨ ਕੀਤੇ ਹੋਣ, ਬਹੁਤ ਸੇਵਾ ਕੀਤੀ ਹੋਵੇ, ਜੇ ਉਹਦੇ ਚ ਕਿਨਕਾ ਮਾਤਰ ਵੀ, ਕਿਉਂਕਿ ਰੱਬ ਤੇ ਸਾਡੇ ਵਿੱਚ ਮਿਲਾਪ ਦੀ ਸਭ ਤੋਂ ਵੱਡੀ ਅੜਚਨ ਹੈ ਤਾਂ ਉਹ ਹੰਕਾਰ ਹੈ, ਕੇਵਲ ਹਉਮੈ ਹੈ। ਹਉਮੈ ਦਾ ਕਿਨਕਾ ਮਾਤਰ ਵੀ ਡਿੱਗ ਗਿਆ, ਸਾਹਿਬ ਜੀ ਕਹਿੰਦੇ ਸਭ ਵਿਅਰਥ ਹੋ ਗਿਆ, ਬੇਕਾਰ ਹੈ, ਕੁਝ ਨਹੀਂ ਮਿਲਣਾ। ਦੁੱਧ ਬੇਕਾਰ ਹੋ ਗਿਆ ਤੇ ਫਿਰ ਕੀ ਮਿਲਣਾ? ਕੁਝ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਬਚਨ ਹੈ, ਤੁਹਾਨੂੰ ਕੰਠ ਵੀ ਆਪਾਂ ਹਰ ਵਾਰੀ ਸਾਂਝਾ ਕਰਦੇ ਹਾਂ, ਥੋੜਾ ਜਿਹਾ ਆਪਾਂ ਖੁੱਲ ਕੇ ਵਿਚਾਰਨਾ। ਕੋਟ ਕਰਮ ਕਰੈ ਹਉ ਧਾਰੇ, ਇੱਕ ਕਰਮ ਦੀ ਗੱਲ ਨਹੀਂ, ਇੱਥੇ ਧਾਰਮਿਕ ਕਰਮ ਦੀ ਗੱਲ ਹੈ। ਗੁਰੂ ਸਾਹਿਬ ਜੀ ਕਹਿੰਦੇ ਕਰੋੜਾਂ ਹੀ ਧਾਰਮਿਕ ਕਰਮ ਕਰਕੇ ਜੇ ਹਉ ਧਾਰਨ ਕਰ ਲੈਂਦਾ ਹੈ, ਨਾਲ ਹਉਮੈ ਧਾਰਨ ਕਰ ਲੈਂਦਾ ਹੈ, ਮੈਂ ਧਾਰਨ ਕਰ ਲੈਂਦਾ ਵੀ ਮੈਂ ਕੀਤਾ ਹੈ, ਮੈਂ ਬਹੁਤ ਭਗਤੀ ਕੀਤੀ, ਮੈਂ ਬੜੇ ਪਾਠ ਕੀਤੇ ਹੈ, ਮੈਂ ਬਹੁਤ ਸੇਵਾ ਕੀਤੀ ਹੈ। ਸਾਹਿਬ ਜੀ ਕਹਿੰਦੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਉਹਦੇ ਬਦਲੇ ਤੁਹਾਨੂੰ ਮਿਲੇਗਾ ਕੀ ਫਿਰ। ਸਰਮ ਪਾਵੈ, ਸਰਮ ਦਾ ਇੱਥੇ ਭਾਵ ਥਕਾਵਟ, ਕਹਿੰਦੇ ਉਹਦੇ ਬਦਲੇ ਤੁਹਾਨੂੰ ਥਕਾਵਟ ਮਿਲਣੀ ਹੈ, ਥਕੇਵਾਂ ਮਿਲਣਾ ਹੈ। ਸਗਲੇ ਬਿਰਥਾਰੇ, ਜਿਹੜੇ ਕੋਟ ਕਰੋੜਾ ਕਰਮ ਕੀਤੇ ਨੇ ਧਾਰਮਿਕ, ਉਹ ਸਭ ਵਿਅਰਥ ਚਲੇ ਗਏ, ਉਹਦੇ ਬਦਲੇ ਤੁਹਾਨੂੰ, ਉਹਦੇ ਬਦਲੇ ਜਿਹੜਾ ਫਲ ਮਿਲਣਾ ਉਹ ਕੇਵਲ ਤੇ ਕੇਵਲ ਥਕਾਵਟ ਦਾ ਮਿਲਣਾ ਹੈ, ਇਸ ਤੋਂ ਇਲਾਵਾ ਕੁਝ ਨਹੀਂ। ਅਨੇਕ ਤਪੱਸਿਆ ਕਰੇ ਹੰਕਾਰ। ਹੁਣ ਅੰਮ੍ਰਿਤ ਵੇਲੇ ਖੜਾ ਹੋਣਾ ਵੀ ਤਾਂ ਤਪੱਸਿਆ ਜੀ, ਜਪਜੀ ਸਾਹਿਬ ਪੜ੍ਹਨਾ ਵੀ ਤਪੱਸਿਆ, ਗੁਰੂ ਦੀ ਬਾਣੀ ਨੂੰ ਵਿਚਾਰ ਕੇ ਪੜ੍ਹਨਾ ਵੀ ਬੜੀ ਵੱਡੀ ਤਪੱਸਿਆ ਜੀ, ਗੁਰੂ ਦੇ ਚਰਨਾਂ 'ਚ ਬੈਠਣਾ ਵੀ ਤਪੱਸਿਆ, ਉਹਦਾ ਨਾਮ ਜਪਣਾ ਵੀ ਤਪੱਸਿਆ, ਪੰਦਰਾਂ ਵੀਹ ਮਿੰਟ ਚੌਕੜਾ ਮਾਰ ਕੇ ਬੈਠਣਾ ਵੀ ਤਪੱਸਿਆ।
ਹੁਣ ਇੰਨੀ ਤਪੱਸਿਆ ਕਰਕੇ ਸਾਹਿਬ ਜੀ ਕਹਿੰਦੇ ਜੇ ਹੰਕਾਰ ਕਰਦਾ ਹੈ, ਨਰਕ ਸੁਰਗ ਫਿਰ ਫਿਰ ਅਵਤਾਰ। ਇੱਥੇ ਨਰਕ ਸੁਰਗ ਦਾ ਭਾਵ ਹੈ ਦੁੱਖ ਤੇ ਸੁੱਖ। ਸਾਹਿਬ ਕਹਿੰਦੇ ਫਿਰ ਵੀ ਤੂੰ ਦੁੱਖਾਂ ਸੁੱਖਾਂ 'ਚ ਖੁੱਭਿਆ ਰਹੇਗਾ, ਤਪੱਸਿਆ ਕਰਕੇ ਵੀ ਇਹਨਾਂ ਤੋਂ ਰਹਿਤ ਨਹੀਂ ਹੋਵੇਗਾ। ਨਿਕ ਅਨੇਕ ਤਪੱਸਿਆ ਕਰੇ ਹੰਕਾਰ, ਬਹੁਤ ਤਪੱਸਿਆ ਕਰਕੇ ਵੀ ਜੇ ਹੰਕਾਰ ਹੈ ਤਾਂ ਫਿਰ ਵੀ ਦੁੱਖਾਂ ਸੁੱਖਾਂ 'ਚ ਫਸਿਆ ਰਹਿ ਜਾਏਗਾ, ਇਹਨਾਂ ਤੋਂ ਰਹਿਤ ਨਹੀਂ ਹੋ ਸਕੇਗਾ। ਮਨ ਨੂੰ ਟਿਕਾ ਨਹੀਂ ਮਿਲਣਾ, ਕਿਉਂਕਿ ਜਦੋਂ ਮਨ ਦੁੱਖ ਤੇ ਸੁੱਖ 'ਚ ਫਸ ਜਾਂਦਾ ਫਿਰ ਮਨ ਟਿਕਦਾ ਨਹੀਂ। ਨਰਕ ਸੁਰਗ ਫਿਰ ਫਿਰ ਅਵਤਾਰ। ਅਨੇਕ ਜਤਨ ਕਰ ਆਤਮ ਨਹੀਂ ਦਰਵੈ। ਸਾਹਿਬ ਜੀ ਕਹਿੰਦੇ ਅਨੇਕ ਤਪੱਸਿਆ ਕੀਤੀ, ਭਗਤੀ ਕੀਤੀ, ਨਾਮ ਜਪਿਆ, ਇਹ ਸਭ ਕਰਨ ਤੋਂ ਬਾਅਦ ਵੀ ਜੇ ਤੇਰਾ ਮਨ ਨਹੀਂ ਬਦਲਿਆ, ਤੇਰੀ ਆਤਮਾ ਨਹੀਂ ਬਦਲੀ, ਹਰ ਦਰਗਾਹ ਕਹੋ ਕੈਸੇ ਗਵੈ। ਕਹਿੰਦੇ ਫਿਰ ਦਰਗਾਹ 'ਚ ਕਿਵੇਂ ਪ੍ਰਵਾਨ ਹੋਵੇਂਗਾ ਭਲਿਆ? ਜੇ ਨਾਮ ਜਪ ਕੇ ਬਾਣੀ ਪੜ੍ਹ ਕੇ ਵੀ ਤੇਰੀ ਆਤਮਾ ਨਹੀਂ ਬਦਲੀ, ਤੇਰਾ ਮਨ ਨਹੀਂ ਬਦਲਿਆ, ਅਜੇ ਵੀ ਹੰਕਾਰ ਵਿੱਚ ਹੀ ਹੈ, ਜੇ ਹਜੇ ਵੀ ਹਉਮੈ ਦੇ ਵਿੱਚ ਹੈ, ਜੇ ਹਜੇ ਵੀ ਮੈਂ ਦੀ ਆੜ 'ਚ ਫਸਿਆ ਹੈ ਤੇਰਾ ਮਨ, ਤੇ ਸਾਹਿਬ ਜੀ ਕਹਿੰਦੇ ਹਰ ਦਰਗਾਹ ਕਹੋ ਕੈਸੇ ਗਵੈ, ਫਿਰ ਉਸ ਦਰਗਾਹ 'ਚ ਕਿਵੇਂ ਪ੍ਰਵਾਨ ਹੋਵੇਂਗਾ? ਗੱਲ ਤਾਂ ਮਨ ਬਦਲਣ ਦੀ ਹੈ ਜੀ, ਗੱਲ ਤਾਂ ਮਨ ਨੂੰ ਚੇਂਜ ਕਰਨ ਦੀ। ਬਾਹਰਲਾ ਕਰਮ ਮਾਇਨੇ ਨਹੀਂ ਰੱਖਦਾ ਜੀ। ਗੁਰੂ ਨੇ ਬਾਹਰਲਾ ਕਰਮ ਨਹੀਂ ਦੇਖਣਾ, ਗੁਰੂ ਨੇ ਨੀਤ ਦੇਖਣੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਸੱਜਣ ਠੱਗ ਦੇ ਬਾਹਰਲਾ ਕਰਮ ਦੇਖਿਆ ਨਹੀਂ, ਉਹ ਤਾਂ ਮਾਲਾ ਵੀ ਫੜੀ ਬੈਠਾ ਸੀ, ਧਾਰਮਿਕ ਬਾਣਾ ਵੀ ਸੀ ਉਹਦੇ, ਮੁਖ ਚੋਂ ਅੱਲਾ ਅੱਲਾ ਵੀ ਕਰਦਾ ਸੀ, ਰਾਮ ਰਾਮ, ਲੰਗਰ ਵੀ ਛਕਾਉਂਦਾ ਸੀ ਸਾਰਿਆਂ ਨੂੰ। ਪਰ ਸਾਹਿਬ ਨੇ ਬਾਹਰਲੇ ਕਰਮ ਵੱਲ ਧਿਆਨ ਹੀ ਨਹੀਂ ਦਿੱਤਾ, ਉਹਦੀ ਨੀਅਤ ਨੂੰ ਦੇਖਿਆ। ਉਹਦੀ ਨੀਅਤ ਕੀ ਸੀ? ਠੱਗਣਾ, ਮਾਰਨਾ, ਲੁੱਟਣਾ। ਗੁਰੂ ਬਾਹਰਲਾ ਕਰਮ ਥੋੜਾ ਦੇਖੇਗਾ। ਸਾਹਿਬ ਕਹਿੰਦੇ ਬਾਹਰਲੇ ਕਰਮ 'ਚ ਤਾਂ ਤੂੰ ਬਹੁਤ ਤਪੱਸਿਆ ਕਰ ਲਈ, ਗੱਲ ਤਾਂ ਅੰਦਰ ਦੀ ਵੀ ਅੰਦਰ ਕੇ ਬਦਲਿਆ ਕਿ ਨਹੀਂ ਬਦਲਿਆ, ਮਨ ਚੇਂਜ ਹੋਇਆ ਕਿ ਨਹੀਂ ਹੋਇਆ, ਮਨ ਹਉਮੈ ਹੰਕਾਰ ਤੋਂ ਵਿਕਾਰਾਂ ਤੋਂ ਦੂਰ ਹੋਇਆ ਜਾਂ ਨਹੀਂ ਹੋਇਆ, ਗੱਲ ਤਾਂ ਇੱਥੇ ਮੁੱਕਣੀ ਆ ਕੇ। ਜੇ ਮਨ ਨਹੀਂ ਬਦਲਿਆ ਫਿਰ ਸਾਹਿਬ ਕਹਿੰਦੇ ਹਰ ਦਰਗਾਹ ਕਹੋ ਕੈਸੇ ਗਵੈ, ਫਿਰ ਦਰਗਾਹ ਚ ਕਿਵੇਂ ਪ੍ਰਵਾਨ ਹੋਵੇਗਾ?
ਫਿਰ ਕਿਵੇਂ ਜਗ੍ਹਾ ਮਿਲੇਗੀ ਤੈਨੂੰ? ਆਪਸ ਕੋ ਜੋ ਭਲਾ ਕਹਾਵੈ ਤਿਸੈ ਭਲਾਈ ਨਿਕਟ ਨਾ ਆਵੈ। ਜਿਹੜਾ ਆਖਦਾ ਜੀ ਮੈਂ ਬੜੇ ਭਲੇ ਕੀਤੇ ਜੀ, ਭਲੇ ਦੇ ਕੰਮ ਬਹੁਤ ਕੀਤੇ ਮੈਂ ਜੀ, ਬੜਿਆਂ ਦਾ ਭਲਾ ਕੀਤਾ ਮੈਂ। ਸਾਹਿਬ ਕਹਿੰਦੇ ਐਸੇ ਮਨੁੱਖਾਂ ਦੇ ਜੀਵਨ 'ਚ ਭਲਾਈ ਨੇੜੇ ਨਹੀਂ ਆਉਂਦੀ ਕਦੇ, ਕਦੇ ਨਹੀਂ ਆਉਂਦੀ। ਜਿਹੜੇ ਬਿਆਨ ਕਰਦੇ ਨੇ ਮੈਂ ਬੜਾ ਭਲਾ ਕੀਤਾ ਜੀ, ਮੈਂ ਬਹੁਤ ਭਲਾ ਕੀਤਾ, ਸਾਹਿਬ ਕਹਿੰਦੇ ਉਹ ਭਲੇ ਦੇ ਭਲਾਈ ਦੇ ਉਹ ਕਰਮ ਜਿਹੜੇ ਉਹਦੇ ਨੇੜੇ ਨਹੀਂ ਹੁੰਦੇ ਕਦੇ। ਹੁਣ ਲਾਸਟ ਪੰਕਤੀ 'ਚ ਬੜੀ ਪਿਆਰੀ ਗੱਲ ਹੈ, ਸਰਬ ਕੀ ਰੇਨ ਜਾ ਕਾ ਮਨ ਹੋਏ, ਨੀਵਾਂ ਮਨ ਹੋਵੇਗਾ। ਰੇਨ ਦਾ ਭਾਵ ਹੈ ਧੂੜ, ਤੇ ਧੂੜ ਦਾ ਸੁਭਾਅ ਕੀ ਹੈ? ਨੀਵਾਂ ਰਹਿਣਾ, ਪੈਰਾਂ 'ਚ ਰਹਿਣਾ। ਧੂੜ ਹਮੇਸ਼ਾ ਹੀ ਨੀਵੀਂ ਰਹਿੰਦੀ ਹੈ। ਸਾਹਿਬ ਜੀ ਕਹਿੰਦੇ ਜੇ ਨੀਵਾਂ ਹੋ ਜਾਏਗਾ, ਨੀਵਾਂ ਹੋ ਸਰਬ ਕੇ ਨੇ ਸਾਰਿਆਂ ਦੇ ਪਾਸੋਂ, ਜਿੱਥੇ ਵੀ ਵਿਚਰੇ ਨੀਵਾਂ ਹੋ ਕੇ ਜੇ ਵਿਚਰੇਗਾ, ਹੰਕਾਰ ਹਉਮੈ ਨੂੰ ਛੱਡ ਦੇਗਾ। ਕਹੋ ਨਾਨਕ ਤਾ ਕੀ ਨਿਰਮਲ ਸੋਇ। ਉਹ ਪਵਿੱਤਰ ਜੀਵਨ ਵਾਲੇ ਹੁੰਦੇ, ਉਹ ਪ੍ਰਵਾਨ ਹੋ ਗਏ, ਪਰ ਹੈ ਬੜਾ ਔਖਾ। ਹਉਮੈ ਦਾ ਸੁਭਾਅ ਪਤਾ ਕੀ ਹੈ ਜੀ? ਇਹ ਹੰਕਾਰ ਹੈ ਨਾ ਜਿਹੜਾ, ਇਹ ਜਿਹੜੀ ਮੈਂ, ਇਹਦਾ ਸੁਭਾਅ ਪਤਾ ਕੀ ਹੈ? ਇਹ ਉਪਜਦੀ ਹੀ ਚੰਗੇ ਕਰਮਾਂ ਚੋਂ ਹੈ, ਮਾੜੇ ਕਰਮਾਂ ਚੋਂ ਨਹੀਂ। ਮਾੜੇ ਕਰਮ ਤਾਂ ਮਨੁੱਖ ਲੁਕਾ ਕੇ ਰੱਖਦਾ ਹੈ, ਮਾੜੇ ਕਰਮ ਤਾਂ ਸੰਸਾਰ 'ਚ ਦੱਸਣਾ ਹੀ ਨਹੀਂ ਚਾਹੁੰਦਾ। ਹਉਮੈ ਉਪਜਦੀ ਹੀ ਚੰਗੇ ਕਰਮਾਂ ਚੋਂ ਹੈ। ਕੋਈ ਮਨੁੱਖ ਚੰਗਾ ਕਰਮ ਕਰਦਾ, ਉਹ ਚਾਹੁੰਦਾ ਮੈਂ ਸੰਸਾਰ ਨੂੰ ਦੱਸ ਦਿਆਂ, ਜਗਤ ਨੂੰ ਦੱਸ ਦਿਆਂ। ਦੋ ਫੁਲਕੇ ਵੀ ਕੁੱਤੇ ਨੂੰ ਪਾ ਕੇ ਵੀਡੀਓ ਬਣਾ ਲੇਗਾ ਉਹਦਾ, ਵੀ ਜਗਤ ਨੂੰ ਪਤਾ ਲੱਗ ਜਾਏ ਕਿ ਮੈਂ ਚੰਗਾ ਕਰਮ ਕੀਤਾ ਹੈ, ਤੇ ਉਸ ਕਰਮ ਚੋਂ ਹਉਮੈ ਉਪਜਦੀ ਹੈ। ਅੱਗੇ ਵੀ ਮਾਫ ਕਰਿਓ, ਅੱਗੇ ਵੀ ਬੇਨਤੀ ਕੀਤੀ, ਪੱਖਿਆਂ ਤੇ ਨਾਮ ਕਿਉਂ ਲਿਖੇ ਹੁੰਦੇ ਆ? ਫਲਾਣੇ ਨੇ ਚੜਾਇਆ ਜੀ, ਕਿਉਂ ਲਿਖੇ ਹੁੰਦੇ? ਵੀ ਸੰਸਾਰ ਨੂੰ ਪਤਾ ਲੱਗ ਜੇ ਅਸੀਂ ਵੀ ਪੁੰਨ ਦਾਨ ਕੀਤਾ ਹੈ। ਗੁਰੂ ਨੂੰ ਪਤਾ ਲੱਗੇ ਨਾ ਲੱਗੇ ਉਹ ਗੱਲ ਵੱਖਰੀ ਹੈ ਜੀ, ਉਹਦੇ ਵੱਲ ਧਿਆਨ ਹੀ ਨਹੀਂ ਸਾਡਾ। ਜੇ ਉਹਨੂੰ ਨਾਮ ਵੀ ਦੱਸਾਂਗੇ ਤਾਂ ਵੀ ਪਤਾ ਲੱਗ ਜਾਣਾ ਜੀ। ਪਰ ਸਾਡੇ ਮਨ 'ਚ ਚਾਹਨਾ ਵੀ ਸੰਸਾਰ ਨੂੰ ਪਤਾ ਲੱਗੇ, ਜਗਤ ਨੂੰ ਪਤਾ ਲੱਗੇ, ਵੀ ਕੋਈ ਆਖੇ ਵੀ ਤੂੰ ਪੁੰਨ ਦਾਨ ਕੀਤਾ ਹੈ, ਕੋਈ ਆਖੇ ਤੂੰ ਚੰਗਾ ਕਰਮ ਕੀਤਾ ਹੈ। ਉਸ ਕਰਮ ਚੋਂ ਜਦੋਂ ਹੰਕਾਰ ਉਪਜਦਾ, ਸਾਹਿਬ ਜੀ ਕਹਿੰਦੇ ਤੇਰੀ ਗੱਲ ਤੋਂ ਹੀ ਹੋ ਗਈ, ਜੋ ਕੁੰਚਰ ਇਸ਼ਨਾਨ, ਹਾਥੀ ਨੇ ਇਸ਼ਨਾਨ ਵੀ ਕੀਤਾ ਮਿੱਟੀ 'ਚ ਜਾ ਕੇ ਫਿਰ ਮਿਲ ਗਿਆ, ਫਿਰ ਫਾਇਦਾ ਕੀ ਹੁੰਦੇ ਇਸ਼ਨਾਨ ਕੀਤਾ? ਸਾਹਿਬ ਕਹਿੰਦੇ ਪੁੰਨ ਦਾਨ ਕੀਤੇ ਦਾ, ਚੰਗੇ ਕਰਮ ਕੀਤੇ ਦਾ ਫਾਇਦਾ ਕੀ ਜੇ ਹੰਕਾਰ ਹੀ ਕਰਨਾ ਸੀ ਤਾਂ, ਜੇ ਹਉਮੈ 'ਚ ਡਿੱਗਣਾ ਸੀ ਤਾਂ।
ਮਨੁੱਖ ਚਾਹੁੰਦਾ ਹੈ, ਕਿਉਂਕਿ ਚੰਗੇ ਕਰਮ ਜਦੋਂ ਕਰਦਾ ਮਨੁੱਖ ਚਾਹੁੰਦਾ ਸੰਸਾਰ ਨੂੰ ਪਤਾ ਲੱਗ ਜੇ, ਜਗਤ ਨੂੰ ਪਤਾ ਲੱਗ ਜੇ, ਤੇ ਉਹਦੇ ਚੋਂ ਹਉਮੈ ਉਪਜਦੀ ਹੈ, ਹੰਕਾਰ ਉਪਜਦਾ ਹੈ। ਜਦੋਂ ਹੰਕਾਰ ਆ ਗਿਆ, ਮੈਂ ਵਿਨਮਰਤਾ ਤੋਂ ਬੇਨਤੀ ਕੀਤੀ, ਜਦੋਂ ਹੰਕਾਰ ਕਿਨਕਾ ਮਾਤਰ ਆ ਗਿਆ, ਉਹ ਕਰਮ ਵਿਅਰਥ ਗਿਆ, ਉਹਦੇ ਬਦਲੇ ਕੁਝ ਨਹੀਂ ਮਿਲਣਾ ਜੀ, ਕੁਝ ਨਹੀਂ ਪ੍ਰਾਪਤ ਹੋਣਾ, ਕੁਝ ਨਹੀਂ ਪੱਲੇ ਪੈਣਾ। ਸਰਮ ਪਾਵੈ ਸਗਲੇ ਬੇ ਥਕਾਵਟ ਮਿਲਣੀ ਹੈ ਬਸ। ਸਰਬ ਕੀ ਰੇਨ ਜਾ ਕਾ ਮਨ ਹੋਏ ਨੀਵਾਂ ਹੋ, ਸਾਹਿਬ ਜੀ ਕਹਿੰਦੇ। ਜਿਹੜੇ ਨੀਵੇਂ ਹੋ ਜਾਂਦੇ ਨੇ ਫਿਰ ਉਹ ਕਰਮਾਂ ਨੂੰ ਥੋੜਾ ਬਿਆਨ ਕਰਦੇ। ਜਿਹੜੇ ਨੀਵੇਂ ਹੋ ਕੇ ਚੱਲਦੇ, ਜਿਹੜੇ ਨੀਵੇਂ ਹੋ ਜਾਂਦੇ ਨੇ, ਨਿਮਰਤਾ ਚ ਹੋ ਜਾਂਦੇ ਨੇ, ਫਿਰ ਉਹ ਆਖਦੇ ਨੇ ਸਭ ਕੁਝ ਉਸ ਪਰਮਾਤਮਾ ਦਾ ਕੀਤਾ ਹੈ, ਸਾਡਾ ਕੁਝ ਨਹੀਂ। ਇਸ ਲਈ ਸਾਹਿਬ ਜੀ ਮਹਾਰਾਜ ਜੀ ਨੇ ਆਖਿਆ ਵੀ ਤੀਰਥ ਵਰਤ ਦਾਨ ਕਰ, ਠੀਕ ਹੈ ਤੂੰ ਧਾਰਮਿਕ ਕਰਮ ਕਰਦਾ, ਦਾਨ ਕਰਦਾ, ਵਰਤ ਰੱਖਦਾ, ਪਰ ਹੰਕਾਰ ਤਾਂ ਨਾ ਕਰ। ਮੈਂ ਅੱਗੇ ਵੀ ਬੇਨਤੀ, ਛੋਟੇ ਜਿਹਾ ਮੈਂ ਇਤਿਹਾਸ 'ਚ ਨੁਕਤਾ ਦੇਣ ਲੱਗਿਆ ਤੁਹਾਨੂੰ, ਮੈਂ ਅੱਗੇ ਵੀ ਉਹ ਬੇਨਤੀ ਕੀਤੀ ਜੀ। ਇਤਿਹਾਸ ਦੇ ਦਰਮਿਆਨ ਗੁਰੂ ਨਾਨਕ ਪਾਤਸ਼ਾਹ ਜੀ ਕਸ਼ਮੀਰ ਦੀ ਧਰਤੀ ਪਹੁੰਚਦੇ ਜੀ। ਉੱਥੇ ਗੁਰੂ ਸਾਹਿਬ ਜੀ ਨੂੰ ਬੜਾ ਵੱਡਾ ਵਿਦਵਾਨ ਮਿਲਦਾ ਜਿਹਦਾ ਨਾਮ ਬ੍ਰਹਮਦਾਸ ਹੈ। ਇਹ ਕਿਤਾਬਾਂ ਦੇ ਗੱਡੇ ਲੱਦ ਕੇ ਜਾਂਦਾ ਜਿੱਥੇ ਵੀ। ਅੱਜ ਤਾਂ ਚਲੋ ਅਸੀਂ ਪੜ੍ਹੇ ਲਿਖੇ ਹਾਂ, ਉਹਦੇ ਲਈ ਸਾਡੇ ਕੋਲ ਡਿਗਰੀਆਂ ਨੇ, ਅਸੀਂ ਡਿਗਰੀਆਂ ਵਿਖਾ ਦਿੰਦੇ ਹਾਂ ਵੀ ਦੇਖੋ, ਜਾਂ ਸਰਟੀਫਿਕੇਟ ਵਿਖਾ ਦਿੰਦੇ ਹਾਂ, ਅਸੀਂ ਇੰਨੇ ਤੱਕ ਪੜ੍ਹੇ। ਪਹਿਲਾਂ ਇਹ ਇਹ ਪੱਖ ਨਹੀਂ ਹੁੰਦਾ ਸੀ। ਕੋਈ ਬਹੁਤ ਵੱਡਾ ਵਿਦਵਾਨ ਹੈ ਜਾਂ ਪੜ੍ਹਿਆ ਲਿਖਿਆ, ਉਹਦੇ ਕੋਲ ਕਿਤਾਬਾਂ ਬਹੁਤ ਹੁੰਦੀਆਂ ਸੀ, ਤਾਂ ਨਾਲ ਲੈ ਕੇ ਰੱਖਦਾ ਸੀ ਤੇ ਪਤਾ ਲੱਗਦਾ ਸੀ ਵੀ ਬੜਾ ਪੜ੍ਹਿਆ ਲਿਖਿਆ ਹੈ, ਬੜਾ ਵਿਦਵਾਨ ਹੈ, ਬੜੀ ਸੋਝੀ ਰੱਖਣ ਵਾਲਾ ਹੈ। ਹੁਣ ਉਹਦੇ ਕੋਲ ਜਦੋਂ ਵੀ ਉਹਨੇ ਜਾਣਾ, ਵਿਦਵਾਨ ਬੜਾ ਸੀ ਉਹ। ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹਦੇ ਨਾਲ ਚਰਚਾ ਹੋਈ ਬਾਰਾਂ ਦਿਨ, ਮੰਨਦਾ ਨਹੀਂ ਸੀ ਜੀ ਇਹ। ਗੁਰੂ ਸਾਹਿਬ ਜੀ ਨੂੰ ਹੋਰਾਂ ਨੂੰ ਸਮਝਾਉਣ ਦੇ ਲਈ ਇੱਕ ਦਿਨ ਲੱਗਿਆ, ਸੱਜਣ ਠੱਗ ਨੂੰ ਸਮਝਾਉਣ ਲਈ ਇੱਕ ਦਿਨ ਲੱਗਿਆ ਗੁਰੂ ਸਾਹਿਬ ਜੀ। ਕਿਉਂਕਿ ਇੱਕ ਵਿਦਵਾਨ ਹੋਵੇ ਤੇ ਉਹ ਵਿਦਵਾਨ ਅੱਗੋਂ ਹੰਕਾਰੀ ਹੋਵੇ, ਉਹਨੂੰ ਮਨਾਉਣਾ ਬੜਾ ਔਖਾ ਹੋ ਜਾਂਦਾ ਹੈ। ਕੋਰਾ ਕਾਗਜ਼ ਹੋਵੇ ਤਾਂ ਤੁਸੀਂ ਲਿਖ ਦਿਓ ਜੋ ਮਰਜ਼ੀ, ਪਰ ਜਿਹਦੇ ਤੇ ਲਿਖਿਆ ਉਹਨੂੰ ਮਿਟਾ ਕੇ ਲਿਖਣਾ ਬੜਾ ਔਖਾ ਹੋ ਜਾਂਦਾ ਹੈ। ਹੁਣ ਇਹ ਵਿਦਵਾਨ ਸੀ, ਉਹ ਤੋਂ ਹਰ ਪਾਸੇ ਇਹਦੀ ਚਰਚਾ ਸੀ ਵੀ ਇਹ ਵਿਦਵਾਨ ਬੜਾ ਹੈ ਜੀ, ਹਰ ਕੋਈ ਸਤਿਕਾਰ ਕਰਦਾ ਸੀ ਇਹ ਪੱਖ ਤੋਂ, ਤੇ ਅੱਜ ਤੱਕ ਕਿਸੇ ਦੇ ਨਾਲ ਚਰਚਾ ਚੋਂ ਹਾਰਿਆ ਨਹੀਂ ਸੀ ਇਹ। ਇਸ ਗੱਲ ਦਾ ਹੰਕਾਰ ਸੀ ਇਹਨੂੰ। ਗੁਰੂ ਸਾਹਿਬ ਜੀ ਦੀ ਇਤਿਹਾਸ ਕਹਿੰਦੇ ਵੀ ਬਾਰਾਂ ਤੇਰਾਂ ਦਿਨ ਇਹਦੇ ਨਾਲ ਚਰਚਾ ਹੋਈ, ਮੰਨਣ ਤੇ ਨਹੀਂ ਆਉਂਦਾ ਸੀ ਜੀ, ਇਹ ਮੰਨਦਾ ਨਹੀਂ ਸੀ। ਗੁਰੂ ਸਾਹਿਬ ਨੇ ਇੱਕ ਇੱਕ ਇਹਦੀ ਗੱਲ ਦਾ ਜਵਾਬ ਤਸੱਲੀ ਬਖਸ਼ ਦਿੱਤਾ, ਫਿਰ ਹੱਥ ਜੋੜ ਗਿਆ। ਕਹਿੰਦੇ ਸਾਹਿਬ ਜੀ, ਹੁਣ ਤੁਸੀਂ ਦੱਸੋ ਕੁਝ, ਮੇਰੇ ਤਾਂ ਸਵਾਲ ਹੀ ਖਤਮ ਹੋ ਗਏ। ਹੁਣ ਤੁਸੀਂ ਦੱਸੋ, ਤੁਸੀਂ ਆਪਣੇ ਬਾਰੇ ਦੱਸੋ, ਤੁਸੀਂ ਆਪਣੀ ਵਿਚਾਰ ਸਾਰਾ ਤੁਹਾਨੂੰ ਸਮਝਾਓ। ਹੁਣ ਆਸਾ ਦੀ ਵਾਰ ਦੇ ਵਿੱਚ ਗੁਰੂ ਸਾਹਿਬ ਜੀ ਨੇ ਸ਼ਬਦ ਕੀਤਾ। ਆਸਾ ਦੀ ਵਾਰ 'ਚ ਵਾਹਿਗੁਰੂ ਜੀ ਬਹੁਤ ਖਜ਼ਾਨਾ ਪਿਆ ਹੈ, ਤੁਸੀਂ ਪੜ੍ਹ ਕੇ ਦੇਖੋ, ਬਹੁਤ ਕੁਝ ਪਿਆ ਹੈ। ਆਸਾ ਦੀ ਵਾਰ ਦੀ ਕਥਾ ਵੀ ਹੋਈ ਸੀ YouTube channel ਤੇ, ਮੈਂ ਸਾਰੀ ਪਾਈ ਹੋਈ, ਤੁਸੀਂ ਜ਼ਰੂਰ ਸੁਣਿਓ ਜੇ ਸਮਾਂ ਮਿਲੇ ਤਾਂ। ਆਸਾ ਦੀ ਵਾਰ ਦੇ ਵਿੱਚ ਗੁਰੂ ਸਾਹਿਬ ਜੀ ਨੇ ਸ਼ਬਦ ਵਰਤਿਆ, ਪੜ ਪੜ ਗੱਡੀ ਲੱਦੀਐ, ਪੜ ਪੜ ਭਰੀਐ ਸਾਥ। ਜੇ ਮਨੁੱਖ ਕੋਲ ਇੰਨੀਆਂ ਕਿਤਾਬਾਂ ਹੋਣ ਵੀ ਗੱਡੇ ਲੱਦੇ ਹੋਣ, ਇੰਨੀਆਂ ਕਿਤਾਬਾਂ ਪੜ੍ਹ ਚੁੱਕਿਆ ਹੋਵੇ, ਸਾਥ ਦਾ ਭਾਵ ਹੁੰਦਾ ਢੇਰ, ਵੀ ਢੇਰ ਤੇ ਢੇਰ ਹੀ ਹੋਣ ਉਹਦੇ ਕੋਲ ਕਿਤਾਬਾਂ ਦੇ। ਛੋਟੀ ਜਿਹੀ ਬੇਨਤੀ ਆ, ਮੈਂ ਸ਼ਬਦ ਸਾਂਝਾ ਕਰਨਾ ਜੀ ਪੂਰਾ। ਪੜ੍ਹਨਾ ਮਾੜੀ ਗੱਲ ਨਹੀਂ, ਧਾਰਮਿਕ ਕਿਤਾਬਾਂ, ਹੋਰ ਚੰਗਾ ਗਿਆਨ ਦੇਣ ਵਾਲੀਆਂ ਕਿਤਾਬਾਂ, ਧਾਰਮਿਕ ਗ੍ਰੰਥ, ਇਹ ਪੜ੍ਹਨੇ ਮਾੜੀ ਗੱਲ ਨਹੀਂ ਹੈ। ਗੁਰੂ ਸਾਹਿਬ ਨੇ ਇੱਥੇ ਮਨਾਹੀ ਥੋੜਾ ਕੀਤੀ ਵੀ ਨਹੀਂ ਪੜ੍ਹਨਾ, ਸਾਹਿਬ ਕਹਿੰਦੇ ਪੜ੍ਹੋ, ਪਰ ਉਹਦੇ ਚ ਜਦੋਂ ਜਿਹੜਾ ਗਿਆਨ ਮਿਲਦਾ, ਉਸ ਗਿਆਨ ਦਾ ਹੰਕਾਰ ਕਰਨਾ ਜਾਂ ਉਸ ਗਿਆਨ ਦੇ ਨਾਲ ਕਿਸੇ ਨੂੰ ਨੀਵਾਂ ਵਿਖਾਣਾ, ਸਾਹਿਬ ਕਹਿੰਦੇ ਮਾੜੀ ਗੱਲ ਹੈ। ਫਿਰ ਤੇਰਾ ਜਿੰਨਾ ਵੀ ਪੜ੍ਹਿਆ, ਚਾਹੇ ਤੂੰ ਗੱਡੀਆਂ ਲੱਦ ਕੇ ਪੜ੍ਹਿਆ ਹੋਵੇ, ਚਾਹੇ ਤੂੰ ਢੇਰ ਲਾ ਕੇ ਪੜ੍ਹਿਆ ਹੋਵੇ, ਉਹ ਬੇਕਾਰ ਹੈ। ਫਿਰ ਪੜ੍ਹਨਾ ਮਾੜੀ ਗੱਲ ਨਹੀਂ, ਕਿਉਂਕਿ ਆਪਾਂ ਸ਼ਬਦ ਪੜ੍ਹਦੇ ਹਾਂ ਜੀ, ਵਿੱਦਿਆ ਵਿਚਾਰੀ ਤਾਂ ਪਰ ਉਪਕਾਰੀ। ਵਿੱਦਿਆ ਨੇ ਉਪਕਾਰ, ਵਿੱਦਿਆ ਦੇ ਸੁਭਾਅ ਹੈ ਵੀ ਵਿੱਦਿਆ ਨੇ ਉਪਕਾਰ ਕਰਨਾ ਹੈ। ਵਿੱਦਿਆ ਤੋਂ ਜਿਹੜੇ ਅਹੁਦੇ ਹਾਸਲ ਹੁੰਦੇ ਨੇ, ਕਿਉਂਕਿ ਜਿੰਨੇ ਵੀ ਅਹੁਦੇ ਉੱਚੇ ਹਾਸਲ ਹੁੰਦੇ ਵਿੱਦਿਆ ਤੋਂ ਹੁੰਦੇ ਨੇ। ਸਾਹਿਬ ਜੀ ਕਹਿੰਦੇ ਉਸ ਵਿੱਦਿਆ ਨਾਲ ਜੇ ਅਹੁਦਾ ਹਾਸਲ ਕੀਤਾ ਤਾਂ ਉਪਕਾਰ ਕਰ, ਹੰਕਾਰ ਨਾ ਕਰ। ਜੇ ਹੰਕਾਰ ਕਰੇਗਾ ਫਿਰ ਕਿਸੇ ਨੂੰ ਨਹੀਂ ਸਿਆਣੇਗਾ। ਪੜ੍ਹਨਾ ਮਾੜੀ ਗੱਲ ਨਹੀਂ, ਪੜ੍ਹੀਏ, ਪਰ ਮਾਫ ਕਰਿਓ ਇਹ ਦੁਖਾਂਤ ਹੈ ਜੀ ਬਹੁਤ ਵੱਡਾ ਸਾਡਾ, ਬਹੁਤ ਵੱਡਾ। ਅਸੀਂ ਪੜ੍ਹਦੇ ਨਹੀਂ ਹਾਂ, ਨਾ ਅਸੀਂ ਧਾਰਮਿਕ ਕਿਤਾਬ ਪੜ੍ਹਦੇ, ਨਾ ਅਸੀਂ ਇਤਿਹਾਸ ਦੀ ਕਿਤਾਬ ਪੜ੍ਹਦੇ, ਨਹੀਂ ਪੜ੍ਹਦੇ ਜੀ ਅਸੀਂ। ਇਹ ਦੁੱਖਾਂ, ਇਸ ਗੱਲ ਨੂੰ ਮਹਿਸੂਸ ਕਰੀਏ ਅਸੀਂ। ਮੈਂ ਕਿਸੇ ਘਰ ਗਿਆ ਜੀ, ਮੈਂ ਚਲੋ ਮੈਂ ਸਿਰਫ ਬੇਨਤੀ ਕਰ ਰਿਹਾ, ਮੈਂ ਨਿੰਦਿਆ ਨਹੀਂ ਕਰ ਰਿਹਾ, ਮੈਂ ਦੱਸ ਰਿਹਾ ਵੀ ਆਹ ਸਾਡੀ ਹਾਲਤ ਹੈ। ਕਿਸੇ ਘਰ ਅਰਦਾਸ ਕਰਨ ਗਏ ਤੇ ਉਹ ਮੈਨੂੰ ਕਹਿੰਦੇ ਵੀਰ ਜੀ ਜਪਜੀ ਸਾਹਿਬ ਪਹਿਲਾਂ ਪੜ੍ਹ ਦਿਓ ਇੱਕ। ਮੈਂ ਕੋਈ ਨਹੀਂ, ਤੁਸੀਂ ਗੁਟਕਾ ਸਾਹਿਬ ਲਿਆ। ਜੋ ਉਹਨਾਂ ਨੂੰ ਪੌਣਾ ਘੰਟਾ ਲੱਗ ਗਿਆ, ਗੁਟਕਾ ਸਾਹਿਬ ਹੀ ਨਹੀਂ। ਮੈਂ ਕਿਹਾ ਨਹੀਂ ਹੈਗਾ ਘਰ। ਕਹਿੰਦੇ ਪਿਆ ਹੈ, ਪਤਾ ਨਹੀਂ ਰੱਖ ਕੇ ਭੁੱਲ ਗਏ। ਇਹਦਾ ਭਾਵ ਜੇ ਰੱਖ ਦਿੱਤਾ ਵੀ ਛੇੜਿਆ ਨਹੀਂ ਉਹਨੂੰ, ਉਸ ਤੋਂ ਬਾਅਦ ਉਹਨੂੰ ਚੱਕਿਆ ਹੀ ਨਹੀਂ। ਜੇ ਰੱਖ ਕੇ ਭੁੱਲ ਗਏ, ਜੇ ਉਹਨੂੰ ਰੋਜ਼ ਚੱਕਿਆ ਜਾਂਦਾ, ਪੜ੍ਹਿਆ ਜਾਂਦਾ, ਫਿਰ ਕਿਵੇਂ ਮਨੁੱਖ ਭੁੱਲ ਜਾਂਦਾ? ਇਹਦਾ ਭਾਵ ਉਹਨੂੰ ਰੱਖ ਦਿੱਤਾ ਏ, ਉਹਨੂੰ ਛੇੜਿਆ ਹੀ ਨਹੀਂ, ਇਸ ਲਈ ਭੁੱਲ ਗਏ।
ਸਾਡੇ ਘਰਾਂ 'ਚ ਬਹੁਤ ਕੁਝ ਪਿਆ ਹੁੰਦਾ, ਕਿਤਾਬਾਂ ਵੀ ਪਈਆਂ ਹੁੰਦੀਆਂ, ਪਰ ਅਸੀਂ ਛੇੜਦੇ ਨਹੀਂ ਉਹਨੂੰ, ਪੜ੍ਹਦੇ ਨਹੀਂ ਉਹਨੂੰ, ਅਸੀਂ ਉੱਦਮ ਹੀ ਨਹੀਂ ਕਰਦੇ। ਧਾਰਮਿਕ ਕਿਤਾਬ, ਇਤਿਹਾਸ ਦੀਆਂ ਕਿਤਾਬਾਂ ਅਸੀਂ ਜ਼ਰੂਰ ਪੜ੍ਹੀਏ ਜੀ। ਅਸੀਂ ਆਪਣੇ ਬੱਚਿਆਂ ਨੂੰ ਮਹਿੰਗੇ ਤੋਂ ਮਹਿੰਗਾ ਫੋਨ ਲੈ ਦਿੰਦੇ ਹਾਂ ਜੀ। ਮਹਿਸੂਸ ਕਰਿਓ, ਮਹਿੰਗੇ ਤੋਂ ਮਹਿੰਗਾ ਫੋਨ, ਮਹਿੰਗੇ ਤੋਂ ਮਹਿੰਗੇ ਵਸਤਰ ਲੈ ਦਿੰਦੇ ਹਾਂ, ਮਹਿੰਗੇ ਤੋਂ ਮਹਿੰਗੇ ਹੋਰ ਪਦਾਰਥ ਬੂਟ ਲੈ ਦਿੰਦੇ ਹਾਂ, ਮਹਿੰਗੇ ਤੋਂ ਮਹਿੰਗੇ ਹੋਰ ਚੀਜ਼ਾਂ ਲੈ ਦਿੰਦੇ ਹਾਂ। ਪਰ ਜਦੋਂ ਇਤਿਹਾਸ ਦੀ ਡੇਢ ਸੌ ਦੀ ਕਿਤਾਬ ਦੀ ਗੱਲ ਆਉਂਦੀ ਹੈ ਤੇ ਸਾਡੇ ਪਰਸ ਬੰਦ ਹੋ ਜਾਂਦੇ ਆ। ਕੀ ਕਰਨੇ ਆ, ਕੀ ਕਰਨਾ ਕਿਤਾਬਾਂ ਦਾ, ਅਸੀਂ ਨਹੀਂ ਲੈ ਕੇ ਦਿੰਦੇ, ਹਿੰਮਤ ਹੀ ਨਹੀਂ ਬਣਦੀ। ਪੜ੍ਹੀਏ ਜ਼ਰੂਰ ਜੀ। ਕੱਲ੍ਹ ਸੁਹਾਣਾ ਸਾਹਿਬ ਗਏ ਨਾ, ਤੇ ਉੱਥੋਂ ਮੈਂ ਦੋ ਕਿਤਾਬਾਂ ਖਰੀਦ ਕੇ ਲਿਆਂਦੀਆਂ। ਮੈਂ ਬਿਆਨ ਤਾਂ ਕਰ ਰਿਹਾ ਵੀ ਤੁਸੀਂ ਵੀ ਪੜ੍ਹ ਸਕੋ। ਹੰਨੈ ਹੰਨੈ ਪਾਤਸ਼ਾਹੀ, ਬਹੁਤ ਸੋਹਣੀ ਕਿਤਾਬ ਹੈ। ਇੱਕ ਚਾਲੀ ਦਿਨ, ਉਹ ਵੀ ਕਿਤਾਬ। ਮੈਂ ਛੋਟਾ ਜਿਹਾ ਨੁਕਤਾ ਦੇਣ ਲੱਗਿਆ। ਉਹ ਕਿਤਾਬ ਜਿਹੜੀ ਹੈ ਨਾ, ਗੁਰਪ੍ਰੀਤ ਡਾਕਟਰ ਗੁਰਪ੍ਰੀਤ ਸਿੰਘ ਧੁੱਦਾ ਹੈ, ਉਹਨਾਂ ਨੇ ਲਿਖੀ ਹੈ। ਬਾ ਕਮਾਲ ਕਿਤਾਬ। ਹਜੇ ਮੈਂ ਕੁਝ ਕੁ ਪੰਨੇ ਪੜ੍ਹੇ ਜੀ ਹੁੰਦੇ, ਮੈਂ ਸਿਰਫ ਸੰਖੇਪ ਜੀ ਬੇਨਤੀ ਕਰਨ ਲੱਗਿਆ। ਉਹ ਸਿਰਫ ਤੇ ਸਿਰਫ ਇੱਕ ਬਹੁਤ ਸੋਹਣੀ ਕਹਾਣੀ ਹੈ ਵੀ ਕੇਸਰ ਸਿੰਘ ਇੱਕ ਪਾਤਰ ਬਣਾਇਆ ਉਹਨੇ, ਉਹਦਾ ਪਿਤਾ ਕਿਸੇ ਸਮੇਂ ਬੀਕਾਨੇਰ ਦੀ ਧਰਤੀ ਗਿਆ ਤੇ ਵਾਪਸ ਨਹੀਂ ਮੁੜਿਆ। ਉਸ ਸਮੇਂ ਦਾ ਪੱਖ ਬਿਆਨ ਕਰਦਾ ਜਦੋਂ ਦੀਵਿਆਂ ਦੀ ਲੋਅ 'ਚ ਜੀਵਨ ਬਸਰ ਕਰਦੇ ਸਨ ਮਨੁੱਖ, ਲਾਈਟ ਕੁਝ ਨਹੀਂ ਹੁੰਦੀ ਸੀ ਉਦੋਂ। ਤੇ ਉਹ ਬੀਕਾਨੇਰ ਦੀ ਧਰਤੀ ਗਿਆ, ਵਾਪਸ ਹੀ ਨਹੀਂ ਮੁੜਿਆ। ਉਹ ਆਪਣੀ ਮਾਂ ਤੋਂ ਪੁੱਛਿਆ ਬਗੈਰ ਚਿੱਠੀ ਰੱਖ ਕੇ ਨਿਕਲਦਾ ਆਪਣੇ ਪਿਓ ਨੂੰ ਲੱਭਣ ਲਈ, ਤੇ ਚਾਲੀ ਦਿਨ ਦਾ ਸਫ਼ਰ ਹੁੰਦਾ ਉਹਦੇ ਘਰ ਤੋਂ ਬੀਕਾਨੇਰ ਦਾ ਪੈਦਲ। ਤੇ ਉਹ ਜਦੋਂ ਤੁਰਦਾ ਤੇ ਉਹਦੇ ਨਾਲ ਇੱਕ ਫਕੀਰ ਮਿਲਦਾ, ਫਕੀਰ ਨਾਲ ਰੱਬ ਦੀਆਂ ਗੱਲਾਂ ਕਰਦਾ ਹੈ। ਰੱਬ ਕਿਵੇਂ ਤੁਸੀਂ ਵੇਖਿਆ, ਰੱਬ ਰੱਬ ਕਿਵੇਂ ਮਿਲਦਾ। ਉਹ ਚਾਲੀ ਦਿਨ ਦਾ ਸਫ਼ਰ ਜਿਹੜਾ ਉਹ ਰੱਬ ਦੀਆਂ ਗੱਲਾਂ ਕਰ ਕਰਕੇ ਲੰਘਦਾ ਹੈ। ਬਹੁਤ ਸੋਹਣੀ ਕਿਤਾਬ। ਮੈਂ ਬੇਨਤੀ ਕਰ ਰਿਹਾ ਵੀ ਅਸੀਂ ਪੜ੍ਹਿਆ ਕਰੀਏ। ਸਾਡੇ ਕੋਲ ਕਿਤਾਬਾਂ ਪਈਆਂ ਤੇ ਪਈ ਆਹ ਗੁਰਦੁਆਰਾ ਸਾਹਿਬ ਵੱਲੋਂ ਲਾਇਬ੍ਰੇਰੀ ਖੋਲ੍ਹੀ ਹੈ ਨਾ, ਹੁਣ ਤੁਸੀਂ ਮਹਿਸੂਸ ਕਰਕੇ ਦੇਖੋ ਕਿੰਨਾ ਕੁ ਜਾਂਦੇ ਉੱਥੇ ਕਿਤਾਬ ਲੈਣ ਅਸੀਂ, ਕਿੰਨਾ ਕੁ ਪੜ੍ਹਦੇ ਹਾਂ। ਪੜ੍ਹਨਾ ਮਾੜੀ ਗੱਲ ਨਹੀਂ ਹੈ ਜੀ, ਪੜ੍ਹੀਏ ਅਸੀਂ। ਗੁਰੂ ਸਾਹਿਬ ਜੀ ਕਹਿੰਦੇ ਵੱਧ ਤੋਂ ਵੱਧ ਪੜ੍ਹੀਏ, ਪਰ ਉਹਦਾ ਹੰਕਾਰ ਨਾ ਕਰੀਏ। ਪੜ੍ਹ ਪੜ੍ਹ ਗੱਡੀ ਲੱਦੀਐ, ਬ੍ਰਹਮਦਾਸ ਨੂੰ ਸਮਝਾਇਆ ਗੁਰੂ ਸਾਹਿਬ ਜੀ ਨੇ। ਪੜ੍ਹ ਪੜ੍ਹ ਗੱਡੀ ਲੱਦੀਐ, ਪੜ੍ਹ ਪੜ੍ਹ ਭਰੀਐ ਸਾਥ, ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਐ ਖਾਤ। ਇੰਨੀਆਂ ਕਿਤਾਬਾਂ ਹੋਣ ਵੀ ਬੇੜੀ ਭਰੀ ਜਾਵੇ, ਨਾ ਭਰੀ ਜਾਵੇ ਉਹਦੀ। ਗੱਡੀਆਂ ਇੱਕ ਵੱਡਾ ਸਾਰਾ ਗੱਡਾ ਖੱਡ ਕੇ ਉਹਦੇ ਵਿੱਚ ਕਿਤਾਬਾਂ ਭਰੀਆਂ ਹੋਣ, ਬਹੁਤ ਕਿਤਾਬਾਂ ਹੋਣ ਮਨੁੱਖ ਦੇ ਕੋਲ।
ਪੜੀਐ ਜੇਤੇ ਬਰਸ ਬਰਸ, ਪੜੀਐ ਜੇਤੇ ਮਾਸ, ਮਾਸ ਦਾ ਭਾਵ ਮਹੀਨੇ। ਸਾਹਿਬ ਜੀ ਕਹਿੰਦੇ ਸਾਲ ਤੇ ਸਾਲ ਲਗਾਤਾਰ ਪੜ੍ਹਦਾ ਰਵੇ, ਮਹੀਨੇ ਮਹੀਨੇ ਪੜ੍ਹਦਾ ਰਵੇ, ਉਹ ਬਹੁਤ ਪੜ੍ਹਦਾ, ਇੱਕ ਦਿਨ ਵੀ ਉਹ ਖਾਲੀ ਨਾ ਛੱਡੇ, ਪੜ੍ਹਦਾ ਰਵੇ। ਪੜ੍ਹੀਏ ਜੇਤੇ ਆਰ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਵੀ ਸਾਰੀ ਉਮਰ ਲੰਘ ਜਾਵੇ ਉਹਦੀ ਪੜ੍ਹਦਿਆਂ ਪੜ੍ਹਦਿਆਂ, ਸਵਾਸ ਸਵਾਸ ਪੜ੍ਹਦਾ ਰਵੇ ਉਹ, ਚਾਹੇ ਧਾਰਮਿਕ ਕਿਤਾਬ ਹੈ, ਧਾਰਮਿਕ ਪੁਸਤਕ ਹੈ, ਧਾਰਮਿਕ ਗ੍ਰੰਥ ਹੈ, ਉਹ ਪੜ੍ਹਦਾ ਰਵੇ। ਤੇ ਸਾਹਿਬ ਕਹਿੰਦੇ ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਝਾਖ। ਇੰਨਾ ਕੁਝ ਪੜ੍ਹ ਕੇ ਵੀ ਜੇ ਹੰਕਾਰ ਕਰਦਾ, ਸਾਹਿਬ ਕਹਿੰਦੇ ਤੂੰ ਝਾਖੀ ਮਾਰੀ ਬਸ, ਜੇ ਹੰਕਾਰ ਹੀ ਕਰਨਾ ਸੀ ਤਾਂ। ਇੰਨਾ ਕੁਝ ਪੜ੍ਹ ਕੇ ਵੀ, ਗੱਡੇ ਲੱਦ ਲੱਦ ਕੇ ਵੀ ਪੜ੍ਹਿਆ ਹੋਵੇ, ਨੀਰੀਆਂ ਕਿਤਾਬਾਂ ਪੜ੍ਹੀਆਂ ਹੋਣ, ਧਾਰਮਿਕ ਗਿਆਨ ਬਹੁਤਾ ਹੋਵੇ, ਸਾਹਿਬ ਕਹਿੰਦੇ ਫਿਰ ਵੀ ਉਹਦਾ ਹੰਕਾਰ ਕਰੀ ਬੈਠਾ ਹੈ, ਫਿਰ ਸਾਹਿਬ ਕਹਿੰਦੇ ਝਾਖੀ ਪ੍ਰਾਪਤ ਹੋਇਆ, ਇਸ ਤੋਂ ਵੱਧ ਕੁਝ ਨਹੀਂ ਮਿਲਿਆ ਤੈਨੂੰ। ਨਾਨਕ ਲੇਖੈ ਇੱਕ ਗੱਲ, ਇੱਕ ਗੱਲ ਆਪਣੇ ਲੇਖੇ 'ਚ ਤਾਂ ਪਾ। ਜੇ ਹਉਮੈ ਕਰਦਾ ਹੈ, ਝਖਣਾ ਝਾਖ, ਸਭ ਝਾਖ ਹੈ, ਬੇਕਾਰ ਹੈ। ਇਸ ਲਈ ਨੌਵੇਂ ਪਾਤਸ਼ਾਹ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ, ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ। ਧਾਰਮਿਕ ਕਰਮ ਕਰਕੇ ਵੀ ਜੇ ਹੰਕਾਰ ਕਰਦਾ ਹੈ, ਹਉਮੈ ਵਿੱਚ ਲਿਪਟਿਆ ਹੋਇਆ ਹੈ, ਨਾਨਕ ਨਿਫਲ ਜਾਤ, ਨਿਫਲ ਹੈ ਜੀ ਫਿਰ ਤੇਰੇ ਕਰਮ, ਫਿਰ ਮਨੁੱਖ ਜਿੰਨਾ ਮਰਜ਼ੀ ਆਖ ਦੇਵੇ। ਜਿਉ ਕੁੰਚਰ ਇਸ਼ਨਾਨ, ਧਾਰਮਿਕ ਕਰਮ ਕਰਨ ਤੋਂ ਬਾਅਦ ਜੀ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਧਾਰਮਿਕ ਕਰਮ ਕਰਨ ਤੋਂ ਬਾਅਦ ਹੰਕਾਰ ਕਰਦਾ ਤੇ ਸਮਝ ਲੈ ਇਸ਼ਨਾਨ ਕਰਕੇ ਫਿਰ ਮਿੱਟੀ 'ਚ ਡਿੱਗ ਗਿਆ ਤੂੰ। ਜੇ ਮਿੱਟੀ 'ਚ ਡਿੱਗ ਗਿਆ ਤੇ ਸਾਹਿਬ ਕਹਿੰਦੇ ਫਿਰ ਤੇਰੇ ਇਸ਼ਨਾਨ ਕਰਨ ਦਾ ਫਾਇਦਾ ਕੀ? ਜੇ ਹੰਕਾਰ ਹੀ ਕਰ ਲਿਆ ਫਿਰ ਇੰਨੀ ਭਗਤੀ ਤਪੱਸਿਆ ਨਾਮ ਜਪਣ ਦਾ ਕੀ ਫਾਇਦਾ ਹੋਇਆ ਜੇ ਹੰਕਾਰ ਹੀ ਕਰਨਾ ਸੀ ਤਾਂ। ਕਿਨਕਾ ਮਾਤਰ ਹੰਕਾਰ ਜੀ, ਬੇਨਤੀ ਕੀਤੀ ਕਿਨਕਾ ਮਾਤਰ ਵੀ ਜੇ ਹੰਕਾਰ ਆ ਗਿਆ, ਸਾਹਿਬ ਕਹਿੰਦੇ ਫਿਰ ਸਭ ਵਿਅਰਥ ਹੋ ਜਾਣਾ ਹੈ, ਫਿਰ ਸਭ ਝੱਕ ਹੈ। ਕਬੀਰ ਜੀ ਦਾ ਸ਼ਲੋਕ ਹੈ ਜੀ, ਕਬੀਰ ਜਾ ਦਿਨ ਹੋ ਮੁਆ ਪਾਛੈ ਪਿਆ। ਆਨੰਦ ਤਾਂ ਕਬੀਰ ਜੀ ਮਹਾਰਾਜ ਜੀ ਕਹਿੰਦੇ ਉਦੋਂ ਆਇਆ ਜਦੋਂ ਮੈਂ ਹੰਕਾਰ ਨੂੰ ਦੂਰ ਕੀਤਾ, ਉਦੋਂ ਜੀਵਨ ਦਾ ਆਨੰਦ ਆਇਆ।
ਉਦੋਂ ਅਸਲ ਆਨੰਦ ਦੀ ਪਹਿਚਾਣ ਹੋਈ ਜਦੋਂ ਹੰਕਾਰ ਨੂੰ, ਹਉ ਨੂੰ ਦੂਰ ਕੀਤਾ, ਮੈਂ ਨੂੰ ਦੂਰ ਕੀਤਾ, ਮੈਂ ਪਾਛੈ ਪਿਆ ਆਨੰਦ। ਮੋਹਿ ਮਿਲਿਓ ਪ੍ਰਭ ਆਪਣਾ ਸੰਗੀ ਭਜੈ ਗੋਬਿੰਦ। ਕਹਿੰਦੇ ਗੁਰੂ ਮਿਲਿਆ, ਗੁਰੂ ਨਾਲ ਜੁੜ ਕੇ ਹਉ ਨੂੰ, ਹੰਕਾਰ ਨੂੰ ਦੂਰ ਕੀਤਾ। ਹੁਣ ਮੇਰੇ ਨੇਤਰ ਵੀ, ਮੇਰੇ ਰਸਨਾ ਵੀ, ਮੇਰੇ ਕੰਨ ਵੀ, ਮੇਰੇ ਇੰਦਰੇ ਵੀ ਪਰਮਾਤਮਾ ਨੂੰ ਹੀ ਯਾਦ ਕਰਦੇ ਨੇ, ਪਰਮਾਤਮਾ ਵੱਲ ਦੌੜਦੇ ਨੇ। ਇਸ ਲਈ ਸਾਹਿਬ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ, ਤੀਰਥ ਬਰਤ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਸਭ ਵਿਅਰਥ ਹੈ। ਹੋਈਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਦੀ ਮੁਆਫੀ ਜੀ। ਆਓ ਸਾਹਿਬ ਜੀ ਕਿਰਪਾ ਕਰਨ, ਬਖਸ਼ਿਸ਼ ਕਰਨ ਜੀ। ਇੱਕ ਦੋ ਮਿੰਟਾਂ ਦੇ ਲਈ ਰੋਜ਼ ਦੀ ਤਰ੍ਹਾਂ ਆਪਾਂ ਨਾਮ ਤੇ।